ਮੇਰਾ ਨਾਮ ਸ਼ੁਭਨੀਤ ਗਰਗ ਹੈ, ਮੈਂ ਸਮਾਣਾ ਤੋਂ ਬਿਲੋਂਗ ਕਰਦਾ।
ਕਿਸ ਤਰ੍ਹਾਂ ਦੇਖਦੇ ਹੋ ਮੋਦੀ ਜੀ ਵੱਲੋਂ ਚੋਣਾਂ ਨੂੰ ਲੈ ਕੇ ਚੌਵੀ ਗਰੰਟੀਆਂ ਦਾ ਜਿਹੜਾ ਮੈਨੀਫੈਸਟੋ ਜਾਰੀ ਕੀਤਾ ਗਿਆ ਮੋਦੀ ਸਰਕਾਰ?
ਜਿਹੜਾ ਮੋਦੀ ਜੀ ਨੇ ਨਵਾਂ ਬੀਜੇਪੀ ਨੇ ਮੈਨੀਫੈਸਟੋ ਜਾਰੀ ਕੀਤਾ ਚੌਵੀ ਗਰੰਟੀਆਂ ਦਾ, ਉਹ ਬਹੁਤ ਵਧੀਆ ਹੈ। ਉਹ 'ਚ ਉਹਨਾਂ ਨੇ ਜਿਹੜੀਆਂ ਯੋਜਨਾਵਾਂ ਚੱਲ ਰਹੀਆਂ ਨੇ, ਉਹਨਾਂ ਨੂੰ ਫਿਰ ਅੱਗੇ ਵੀ ਚੱਲਦੇ ਰਹਿਣ ਲਈ ਕਿਹਾ, ਦੱਸਿਆ ਵੀ ਉਹ ਹਮੇਸ਼ਾ ਅੱਗੇ ਚੱਲਦੀਆਂ ਰਹਿਣਗੀਆਂ। ਉਹ 'ਚ ਗਰੰਟੀਆਂ ਕਾਫੀ ਨੇਗੀਆਂ, ਜਿੱਦਾਂ ਆਯੁਸ਼ਮਾਨ ਕਾਰਡ ਹੋ ਗਿਆ, ਜਿਹੜਾ ਆਪਾਂ ਹਰ ਪ੍ਰਾਈਵੇਟ ਹਸਪੀਟਲ ਜਾਂ ਕਿਤੇ ਵੀ ਯੂਜ਼ ਕਰ ਸਕਦੇ ਨੇਗੇ। ਜਿਹੜੇ ਗਰੀਬ ਲੋਕਾਂ ਦੇ ਜਿਵੇਂ ਕਿਸੇ ਨੂੰ ਬਿਮਾਰੀ ਆ, ਉਹਦਾ ਇਲਾਜ ਹੋ ਸਕਦਾ ਹੈ। ਤੇ ਜਿਹੜਾ ਆਵਾਸ ਯੋਜਨਾ, ਪੀਐਮ ਆਵਾਸ ਯੋਜਨਾ, ਅਟਲ ਬਿਹਾਰੀ ਪੈਨਸ਼ਨ ਯੋਜਨਾ, ਜਿਹੜੀ ਪੈਨਸ਼ਨ ਉਹਨਾਂ ਨੂੰ ਪੰਜ ਲੱਖ ਤੱਕ ਦਾ ਪੈਨ ਉਹ ਬੀਮਾ ਮਿਲਦਾ, ਠੀਕ ਹੈ ਨਾ? ਤੇ ਜਿਹੜਾ ਆਵਾਸ ਯੋਜਨਾ, ਉਹ 'ਚ ਘਰ ਮਿਲਦੇ ਨੇ ਉਹਨਾਂ ਨੂੰ। ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਘਰ ਨਹੀਂ ਬਣਾ ਬਣਾ ਸਕਦੇ ਆਪਣੇ ਲਈ, ਉਹਨਾਂ ਲਈ ਬੀਜੇਪੀ ਗੌਰਮੈਂਟ ਘਰ ਬਣਾ ਕੇ ਦਿੰਦੀ ਆ ਉਹਨਾਂ ਦੇ ਰਹਿਣ ਲਈ। ਤੇ ਇਸ ਕਰਕੇ ਹੋਰ ਵੀ ਕਈ ਯੋਜਨਾਵਾਂ ਨੇਗੀਆਂ ਜਿਹੜੀਆਂ ਬਹੁਤ ਵਧੀਆ ਮੋਦੀ ਜੀ ਨੇ ਚਲਾਈਆਂ ਨੇਗੀਆਂ। ਇਹ 'ਚ ਬਹੁਤ ਵਿਕਾਸ ਹੋਇਆ ਜਿਹੜਾ ਅੱਜ ਕੱਲ੍ਹ ਦੇ ਟਾਈਮ 'ਚ ਆਪਾਂ ਦੇਖ ਰਹੇ ਹਾਂ। ਜੋ ਜੋ ਉਹਨਾਂ ਨੇ ਵਾਅਦੇ ਕੀਤੇ, ਸਾਰੇ ਪੂਰੇ ਹੋਏ ਨੇਗੇ ਮੋਦੀ ਜੀ ਨੇ। ਜਿਵੇਂ ਆਪਾਂ ਲਾ ਲਈਏ, ਉਹਨਾਂ ਨੇ ਕਿਹਾ ਸੀ ਵੀ ਤਿੰਨ ਤਲਾਕ ਖਤਮ ਕਰਨਗੇ, ਉਹ ਖਤਮ ਹੋ ਗਿਆ, ਆਪਾਂ ਨੂੰ ਪਤਾ ਹੀ ਹੈ। ਤੇ ਜਿਹੜਾ ਰਾਮ ਮੰਦਿਰ ਕਿਹਾ ਸੀ, ਇੰਨੇ ਟਾਈਮ ਤੋਂ, ਸੌ ਪਤਾ ਨਹੀਂ ਡੇਢ ਸੌ ਸਾਲ ਤੋਂ ਪਿਆ ਸੀਗਾ ਇੱਦਾਂ ਹੀ, ਉਹ ਵੀ ਬਣ ਗਿਆ। ਤੇ ਉਸ ਤੋਂ ਅੱਗੇ ਜਿਵੇਂ ਜੰਮੂ ਕਸ਼ਮੀਰ 'ਚ ਤਿੰਨ ਸੌ ਸੱਤਰ ਧਾਰਾ ਸੀਗੀ, ਉਹ ਖਤਮ ਹੋ ਗਿਆ। ਸਾਰਾ ਕੁਝ ਸਹੀ ਚੱਲ ਰਿਹਾ। ਆਪਾਂ ਰੋਡਸ ਵਗੈਰਾ ਦੇਖ ਲਈਏ, ਜੋ ਵੀ ਇੰਪਲੋਇਮੈਂਟ ਰੇਟ ਦੇਖ ਲਈਏ, ਅਰਥ ਵਿਵਸਥਾ 'ਚ ਇੰਡੀਆ ਹੁਣ ਪੰਜਵੇਂ ਨੰਬਰ 'ਤੇ ਆ ਗਿਆ ਇਕਨੋਮੀ ਰੇਟ 'ਚ। ਇਸ ਕਰਕੇ ਆ ਡਿਵੈਲਪਮੈਂਟਸ ਨੇ ਜੋ ਇੱਕ ਦੇਸ਼ ਨੂੰ ਅੱਗੇ ਲੈ ਕੇ ਜਾਂਦੇ ਨੇ। ਦੂਜੇ ਦੇਸ਼ਾਂ ਨਾਲ ਆਪਣੇ ਸੰਬੰਧ, ਜਿਵੇਂ ਪਾਕਿਸਤਾਨ ਜਾਂ ਹੋਰ ਵੀ ਵਧੀਆ ਦੇਸ਼ਾਂ ਨਾਲ ਡਿਵੈਲਪ ਹੋਏ ਨੇ, ਅਮੈਰੀਕਾ, ਰਸ਼ੀਆ ਵਗੈਰਾ ਨਾਲ, ਸਭ ਨਾਲ ਜਿਹੜੇ ਰਿਲੇਸ਼ਨਸ ਨੇ ਉਹ ਡਿਵੈਲਪ ਹੋਏ ਨੇ ਹੁਣ।
ਕਿਸ ਤਰ੍ਹਾਂ ਲੱਗਦਾ ਡਿਜੀਟਲ ਇੰਡੀਆ ਦਾ ਕਿੰਨਾ ਕੁ ਫਾਇਦਾ ਜੀ?
ਡਿਜੀਟਲ ਇੰਡੀਆ ਦਾ ਬਹੁਤ ਬੈਨੀਫਿਟ ਹੋਇਆ। ਜਿੱਦਾਂ ਆਪਾਂ ਦੇਖਦੇ ਹਾਂ ਹੁਣ ਗੂਗਲ ਪੇ ਐਪ ਵਗੈਰਾ ਆ ਗਏ ਨੇ, ਫੋਨ ਪੇ, ਆਪਾਂ ਨੂੰ ਹੁਣ ਬੈਂਕ 'ਚ ਜਾ ਕੇ ਕੈਸ਼ ਕਢਾਉਣ ਦੀ ਲੋੜ ਨਹੀਂ ਹੈਗੀ। ਅਗਰ ਆਪਾਂ ਉਰੇ ਬੈਠੇ ਆਪਾਂ ਕਿਸੇ ਨੂੰ ਵੀ ਟ੍ਰਾਂਸਫਰ ਕਰ ਸਕਦੇ ਕਿਤੇ ਵੀ ਮਨੀ, ਜਿਹੜਾ ਬਹੁਤ ਵਧੀਆ ਹੋ ਗਿਆ।